ਵਾਹਿਗੁਰੂ ਜੀ ਕਾ ਫਾਲਸਾ ਵਾਹਿਗੁਰੂ ਜੀ ਕੀ ਫਤਿਹ ਜਦੋਂ ਕੋਈ ਪੰਜਾਬੀ ਸਿੰਗਰ ਸਮਾਜ ਨੂੰ ਵਧੀਆ ਮੈਸੇਜ ਦਿੰਦਾ ਤਾਂ ਉਹਦੀ ਤਾਰੀਫ ਵੀ ਮੈਂ ਬਹੁਤ ਵਾਰ ਕੀਤੀ ਹੈ ਜਿਹੜੇ ਵਧੀਆ ਗਾਣੇ ਕੋਈ ਸਮਾਜ ਨੂੰ ਸੇਧ ਵਾਸਤੇ ਕਲਾਕਾਰ ਗਾਉਂਦੇ ਨੇ ਤੇ ਉਹਨਾਂ ਗਾਣਿਆਂ ਪ੍ਰਤੀ ਦੋ ਸ਼ਬਦ ਮੈਂ ਆਪਣੇ ਚੈਨਲ ਤੇ ਬੋਲ ਵੀ ਦਿੰਦਾ ਹਾਂ ਪਰ ਜਦੋਂ ਕਈ ਸੰਗ੍ਰਹਿ ਜਨੇ ਜਿਹੜੇ ਇੱਕ ਕਮਿਨਗੀ ਕਤੀੜਪੁਣਾ ਜਾਂ ਲੋਫਰ ਬੈਲੀਪੁਣਾ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਉਦੋਂ ਖੇਤਰਫੇਰਨਾ ਵੀ ਜ਼ਰੂਰੀ ਹੁੰਦਾ ਗੁਲਾਬ ਸਿੱਧੂ ਦਾ ਇੱਕ ਗਾਣਾ ਰਿਲੀਜ਼ ਹੋਇਆ ਜੱਟਾ ਲੱਭਜੂ ਉਹਦੇ ਵਿੱਚ ਤੇਰੇ ਲਈ ਮੁਗਲਾਂ ਦੇ ਕਿਲੇ ਲੁੱਟ ਲੋ ਸੜੇ ਸਰਪੰਚ ਸਾਰਾ ਪਿੰਡ ਕੁੱਟ ਦੂੰ ਇਹ ਅਵਾਰਡ ਜਿਹੜੇ ਆ ਬੋਲ ਜਿਹੜੇ ਆ ਰੈਕਟਰ ਵੱਲੋਂ ਲਿਖੇ ਗਏ ਨੇ ਮੈਂ ਥੇ ਕਿ ਜਿਹੜੀ ਬੇਨਤੀ ਕਰਨੀ ਆ ਨਾ ਉਹਨੂੰ ਥੋੜਾ ਜਿਹਾ ਧਿਆਨ ਦੇ ਨਾਲ ਸੁਣਿਓ ਸੀਰੀਅਸ ਲਿਓ ਹੁਣ ਇਹ ਜਿਹੜਾ ਗੁਲਾਬ ਸਿੱਧੂ ਆ ਇਹ ਜੱਟ ਫੈਮਿਲੀ ਨੂੰ ਬਿਲੋਂਗ ਕਰਦਾ ਜੱਟ ਪਰਿਵਾਰ ਵਿੱਚੋਂ ਇਹਦੀ ਥਾਂ ਤੇ ਜੇ ਕਿਸੇ ਗਰੀਬ ਪਰਿਵਾਰ ਦਾ ਕੋਈ ਸਿੰਗਰ ਹੁੰਦਾ ਮਾੜਾ-ਮੋੜਾ ਉਹਦੇ ਤੇ ਹੁਣ ਨੂੰ ਪਰਚਾ ਹੋ ਜਾਣਾ ਸੀ ਹੂ ਸਕਦਾ ਉਹਦੇ ਖੇਤਰ ਵੀ ਪੈ ਜਾਂਦੇ ਪਰ ਇਹਦੇ ਵੀ ਹੁਣ ਛਿੱਦਰ ਰੜਕਦੇ ਨੇ ਪੈਣੇ ਚਾਹੀਦੇ ਹਾਲਾਂਕਿ ਕਾਫੀ ਸਰਪੰਚਾਂ ਨੇ ਰੋਸ ਕੀਤਾ ਕਿ ਪਰਚਾ ਹੋਣਾ ਚਾਹੀਦਾ ਔਰ ਇਹਨੇ ਇੱਕ ਛੋਟੀ ਜਿਹੀ ਕਲਿੱਪ ਵਾਇਰ ਲਗਾਈ ਤੇ ਉਹਦੇ ਚ ਮਾਫੀ ਮੰਗੀ ਹੈ ਇਹ ਲਗਾਉਣਾ ਇੱਕ ਤੀੜਾ ਪਤਾ ਕਿਉਂ ਕਰਦੀਆਂ ਜਦੋਂ ਉਹਨਾਂ ਨੂੰ ਪਤਾ ਹੋਵੇ ਵੀ ਹੁਣ ਅਸੀਂ ਥੋੜਾ ਜਿਹਾ ਡਾਊਨ ਹੋ ਗਏ ਸੋਸ਼ਲ ਮੀਡੀਆ ਤੇ ਸਾਡੇ ਪ੍ਰੋਗਰਾਮ ਘਟ ਗਏ ਐ ਔਰ ਸਾਡੇ ਸਾਡੇ ਗਾਣੇ ਉੱਧਰ ਚੱਲਦੇ ਨਹੀਂ ਫਿਰ ਕੋਈ ਨਾ ਕੋਈ ਇਹ ਜੀ ਇਹ ਅੱਗ ਲਾਉਂਦੇ ਹੁੰਦੇ ਔਰ ਇਹਦੇ ਤੋਂ ਵੀ ਪਰਚਾ ਹੋਣਾ ਚਾਹੀਦਾ ਗਲਾਬ ਸਿੱਧੂ ਤੇ ਜਿਹੜਾ ਇਹਦਾ ਗੀਤਕਾਰ ਐ ਉਹਦੇ ਵੀ ਹੋਣਾ ਚਾਹੀਦਾ ਕੀ ਸਮਾਜ ਸਮਾਜ ਨੂੰ ਕੀ ਦੇਣ ਥੋੜੀ ਸਮਾਜ ਨੂੰ ਕੀ ਸਮਝਾਉਣਾ ਚਾਹੁੰਦੇ ਕੀ ਮੈਸੇਜ ਦੇਣਾ ਚਾਹੁੰਦੇ ਕੀ ਇੱਕ ਸਿਰ ਫਿਰਿਆ ਫੁਗਰਾ ਆਸ਼ਕ ਮੁਗਲਾਂ ਦੇ ਕਿਲੇ ਲੁੱਟ ਸਕਦਾ ਅਜੇ ਤੱਕ ਹੋਇਆ ਕਦੇ ਅਰਾਂਜਾ ਫਿਰ ਫਿਰ ਮਿਰਜ਼ਾ ਸਹਿਬਾਂ ਸੱਸੀ ਪੁੰਨੂ ਇਹ ਆਸ਼ਕ ਸਾਡੇ ਗਾਇਕਾਂ ਨੇ ਗਾਏ ਇਹਨੇ ਕਿਸੇ ਗਾਏ ਪਰ ਇਹਨੇ ਜਿਹੜੇ ਮੈਂ ਇਹ ਆਸ਼ਕਾਂ ਦੀ ਗੱਲ ਕੀਤੀ ਹੈ ਕੋਈ ਚੰਗਾ ਕੰਮ ਕੀਤਾ ਕੋਈ جنگ ਲੜੇ ਨੇ ਮਿਰਜ਼ਾ ਵੀ ਜਦੋਂ ਸਾਪੀਆਂ ਮਾਰਦਾ ਸੀ ਹਾਲਾਂਕਿ ਉਹ ਪਹਿਲਾ ਕਰਾਂਦੀਆਂ ਕਰਤੂਤਾ ਹੁੰਦੀਆਂ ਨੇ ਕਿ ਮੈਂ ਸੂਰ ਚੌਰਸ ਕਰ ਦੂੰਗਾ ਤੀਰਾਂ ਦੇ ਨਾਲ ਕੱਲਾ ਕੱਲਾ ਤੀਰ ਹਿੱਕ ਵਿੱਚੋਂ ਕੱਢ ਦੂੰ ਤੇਰੇ ਭਰਾਵਾਂ ਦੇ ਹਰ ਕੋਚ ਉਤੇ ਬਕਵਾਸ਼ ਕੀਤਾ ਜਿਆਦਾਤਰ ਤੇ ਸਾਡੇ ਕਲਾਕਾਰੀ ਚੀਜ਼ਾਂ ਗਾਉਂਦੇ ਹੁੰਦੇ ਪਰ ਕੀ ਕੋਈ ਇਹੋ ਜਿਹਾ ਆਸਕ ਹੈਗਾ ਜਿਹੜਾ ਮੁਗਲਾਂ ਦੇ ਕਿਲੇ ਲੁੱਟ ਸਕਦਾ ਹੋਵੇ ਔਰ ਸਾਹਨੇ ਸਰਪੰਚ ਪੂਰੇ ਪਿੰਡ ਨੂੰ ਕੁਟ ਸਕਦਾ ਹੋਵੇ। ਮਤਲਬ ਗੁਲਾਬ ਸਿੱਧੂ ਤੇ ਜਾਂ ਜਿਹੜਾ ਇਹ ਗੀਤ ਦਾ ਰਾਈਟਰ ਹੈ, ਗੀਤਕਾਰ ਆ ਉਹਦੇ ਤੇ ਪਰਚਾ ਹੋਣਾ ਚਾਹੀਦਾ। ਕੱਲਾ ਪਰਚਾ ਨਹੀਂ ਇਹਨਾਂ ਨੂੰ ਨਾ ਕਾਲੇ ਮੂੰਹ ਕਰਕੇ ਸ਼ੇਤਰਾ ਦਾ ਹਾਰ ਭਾ ਕੇ ਖੋਤੇ ਤੇ ਵਹਾ ਕੇ ਦੋ ਚਾਰ ਪਿੰਡਾਂ ਵਿੱਚ ਜਲੂਸ ਕਰਨਾ ਚਾਹੀਦਾ ਇਹਨਾਂ ਨੂੰ। ਫਿਰ ਉਹਨਾਂ ਦੀ ਅਕਲ ਟਕਾਣੀ ਆਵੇ। ਬਥੇਰੇ ਜਾਰ ਵਧੀਆ ਗੀਤਕਾਰ ਨੇ ਵਧੀਆ ਸਿੰਗਰ ਨੇ ਜਿਨ੍ਹਾਂ ਗਾਣਿਆਂ ਵਿੱਚੋਂ ਸਮਾਜ ਨੂੰ ਮਾੜੀ-ਮੋਟੀ ਸੇਧ ਮਿਲਦੀ ਹੈ ਜੇ ਬਹੁਤੇ ਗੀਤਕਾਰਾਂ ਵਿੱਚੋਂ ਜੇ ਗੱਲ ਕਰਨੀ ਹੋਵੇ ਨਾ ਜਿਵੇਂ ਚਰਨ ਲਖਾਰੀ ਹੈ ਲਾਹੌਰ ਗਾਣਾ ਉਹਦਾ ਆਇਆ ਸੀਗਾ ਔਰ ਹੋਰ ਕਾਫੀ ਗਾਣੇ ਬਾਵੇ ਨੇ ਉਹਦੇ ਨੀਤ ਬਾਵੇ ਨੇ ਗਾਏ ਤੇ ਇੱਕ ਮੁੰਡਾ ਸਾਹ ਪਨਗੋਟਾ ਕਰਕੇ ਵਧੀਆ ਲਿਖਦਾ ਗੋ ਦਾ ਵਧੀਆ ਕਨਵਰ ਗਰੇਵਾਲ ਸਾਹਿਬ ਨੇ ਹਰਪੰਸ ਸਿੰਘ ਮਾਨ ਨੇ ਸੇਂਦਰ ਸਰਤਾਜ ਸਭ ਤੋਂ ਟੌਪ ਦੇ ਗਾਣੇ ਲਿਖਦੇ ਤੇ ਸਭ ਤੋਂ ਟੌਪ ਦਾ ਗਾ ਰਹੇ ਨੇ ਉਹਨਾਂ ਲੋਕਾਂ ਦੀ ਗੱਲ ਕਰਦੇ ਆ ਪਰ ਕੀ ਇਹੋ ਜਿਹੇ ਜਿਹੜੇ ਫੁਕਰੇ ਸਿੰਗਰ ਨੇ ਹੁਣ ਇਦਾਂ ਦੀਆਂ ਪਸੂੜੀਆਂ ਪਾ ਕੇ ਆਪਣੇ ਆਪ ਨੂੰ ਹਾਈਲਾਈਟ ਕਰਦੇ ਨੇ ਕੇਵਲ ਆਪਣੀ ਮਸ਼ਹੂਰੀ ਲਈ ਕਰਦੇ ਨੇ ਪਿੰਡ ਦੇ ਵਿੱਚ ਕੋਈ ਸਰਪੰਚ ਹੈ ਜਿਹੜਾ ਹੈ ਨਹੀਂ ਜਿਹੜਾ ਫੜ ਕੇ ਖੇਤਰ ਫੇਰ ਸਕੇ ਚਾਰੇ ਨੇ ਕੀ ਗੱਲ ਜੇ ਇਹਦੀ ਥਾਂ ਤੇ ਕਿਸੇ ਗਰੀਬ ਘਰ ਦਾ ਬੱਚਾ ਹੁੰਦਾ ਨਾ ਮੈਂ ਜਾਤੀ ਤੌਰ ਤੇ ਸ਼ਰਤ ਨਹੀਂ ਬਰਤਨੇ ਤਾਂ ਹੁਣ ਨੂੰ ਲੋਕਾਂ ਨੇ ਜਲੂਸ ਕੱਢ ਦੇਣੀ ਸੀ ਪਰ ਇਹ ਸਿੱਧੂ ਹੈ ਜੇ ਸਿੱਧੂ ਕੋਤੋਂ ਦਾ ਫਿਰ ਨਾਲ ਸਾਹਬ ਲੱਗ ਜਾਂਦਾ ਪਰ ਖੇਤਰਾਂ ਦੀ ਘਾਟ ਹੈ ਔਰ ਜਿਹੜਾ ਇਹ ਗੀਤ ਦਾ ਡਾਇਰੈਕਟਰ ਹੈ ਗਾਣੇ ਦਾ ਤੇ ਗੁਲਾਬ ਸਿੱਧੂ ਪਹਿਲਾਂ ਵੀ ਜਦੋਂ ਇਹ ਕਈ ਵਾਰੀ ਪੋਡਕਾਸਟ ਲੋਕਾਂ ਨੇ ਭੇਜੇ ਸੁਣੇ ਉਹਦੇ ਵਿੱਚ ਗਪੌੜ ਮਾਰਦਾ ਹੁੰਦਾ ਬਾਈ ਅਸੀਂ ਫੀਮ ਖਾ ਲਈ ਬਾਈ ਅਸੀਂ ਐ ਕਰ ਲਿਆ ਨਾਲ ਕਿਢੇੜ ਕੋਲੇ ਨਾ ਮਾਲਾ ਫੜੀ ਹੁੰਦੀ ਹੈ ਮਾਲਾ ਤਾਂ ਹੁਣ ਰਿਵਾਜ ਹੀ ਬਣ ਗਿਆ ਹਰੇ ਕੇ ਹੱਥਸ ਬਾਕੇ ਵਹ ਜਾਂਦਾ ਵੀ ਲੋਕਾਂ ਨੂੰ ਭੁਲੇਖਾ ਪਵੇ ਵੀ ਅੰਦਰੋਂ ਤਾਂ ਇਹ ਰੱਬ ਨਾਲ ਜੁੜਿਆ ਹੋਇਆ ਇਹ ਤਾਂ ਬਾਹਰੋਂ ਗਾਣੇ ਗਾਉਂਦੇ ਇੰਨੇ ਉਹ ਦਿਲਜੀਤ ਦੀ ਕਰਤੂਤ ਸਾਹਮਣੇ ਆਈ ਉਹ ਬੈਗ ਦੇ ਵਿੱਚ ਕਹਿੰਦਾ ਮੇਰੇ ਕੋਲੇ ਸੁਖਮਨੀ ਸਾਹਿਬ ਦਾ ਗੁੱਟਕਾ ਪੜਿਆ ਹੋਇਆ ਹੈ ਗੁਟਕਾ ਵੀ ਫੜਿਆ ਹੋਏ ਅਤੇ ਨਾਲ ਜੇ ਤੂੰ ਨੱਚ ਨਾ ਮੇਰੇ ਨਾਲ ਗੋਰੀਏ ਲਹਿੰਗੇ ਤੇ ਸ਼ਰਾਬ ਡੋਲਦੂ ਇਹਨਾਂ ਦੇ ਗਾਣੇ ਵੀ ਗਾਉਂਦੇ ਹਨ ਜਾਨਕਿ ਜੇ ਪੱਗ ਬਨ ਕੇ ਥੋੜੀ ਬਹੁਤ ਇਹਨਾਂ ਨੇ ਕਮਾਈ ਕੀਤੀ ਹੈ ਨਾ ਤਾਂ ਉਹ ਆਪਣੇ ਘਰ ਲਈ ਕੀਤੀ ਹੈ ਪੱਗ ਬਨ ਕੇ ਕੋਈ ਸਿੱਖੀ ਦਾ ਪ੍ਰਚਾਰ ਨਹੀਂ ਹੈਗਾ ਕੋਈ ਪੰਜਾਬੀ ਸੱਭਿਆਚਾਰ ਦਾ ਪੰਜਰ ਦਾ ਕੋਈ ਕੋਈ ਜਾਨਕਿ ਵਧੀਆ ਗੱਲ ਨਹੀਂ ਹੈ ਕਿ ਇਹ ਆਪਣੇ ਘਰ ਲਈ ਜੋ ਕੰਮ ਕਰਦੇ ਆ ਪਰ ਜਿਹੜੀ ਆ ਇਹਨੇ ਬਕਵਾਸ ਕੀਤੀ ਹੈ ਨਾ ਗੋਲਾਬ ਸਿੰਧੂ ਨੇ ਇਹਦੇ ਛੇਤਰ ਵੀ ਮੈਨੇ ਚਾਹੀਦੇ ਪਰ ਚਾ ਹੁਣ ਚਾਹੀਦਾ ਕੱਲੇ ਤੇ ਨਹੀਂ ਰੈਕਟਰ ਤੇ ਵੀ ਹੋਣਾ ਚਾਹੀਦਾ ਔਰ ਜਿੰਨੇ ਪਿੰਡ ਦੇ ਸਰਪੰਚ ਨੇ ਉਹਨਾਂ ਨੂੰ ਵੀ ਥੋੜੀ ਜੀ ਬੇਨਤੀ ਹੈ ਵੀ ਜਰ ਮਾੜੀ ਮੁੱਢੀ ਗੌਰ ਕਰ ਲਿਆ ਕਰੋ ਹੁਣ ਸਰਪੰਚ ਥੋੜਾ ਜਿਹਾ ਕਿਉਂ ਬੋਲਣ ਲੱਗਿਆ ਕਿਉਂਕਿ ਜਦੋਂ ਸਾਥ ਵਿੱਚ ਲੰਘਦੇ ਹੋਣਗੇ ਉਹਦੇ ਲੋਕ ਟਿਚਰਾਂ ਕਰਦੇ ਆ ਵਿਸਾਣੇ ਸਰਪੰਚ ਸਾਰਾ ਪਿੰਡ ਕੋਲ ਨੂੰ ਵਰਮਾਂਜ ਦੇਖਦਾ ਹੋਊਗਾ ਜਦੋਂ ਅਗਲਾ ਮੂਰੂ ਮੜਾ ਜਾ ਟੜਕਦਾ ਹੋਊ ਸਰਪੰਚ ਵੀ ਕਿਵੇਂ ਕੁੱਟ ਦੇਗਾ ਲਗਣਾ ਮੈਂ ਥੋੜੇ ਕਹਣਾ ਉਹਦਾ ਗਾਣਾ ਹੈ ਅਗਲਾ ਇਦਾਂ ਕਹਿ ਦਿੰਦਾ ਜਾਨੀ ਕਿ ਛੇਤਰਾਂ ਦੀ ਘਾਟ ਹੈ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਸਰਪੰਚਾਂ ਨੂੰ ਬੇਨਤੀ ਹੈ ਬਈ ਇਹ ਜਿਹੇ ਅਕਤੀੜਾਂ ਨੂੰ ਕੰਟਰੋਲ ਕਰ ਲੋ ਜੀਵੀਦਾਰ ਭਰਾ ਜਿਹੜੇ ਖੇਤੀ ਕਰਨ ਵਾਲੇ ਨੇ ਨਾ ਖੇਤੀ ਕਰਨ ਵਾਲੇ ਕੰਮਕਾਰ ਕਰਨ ਵਾਲੇ ਇੰਨੇ ਫੁਕਰੇ ਨਹੀਂ ਹੁੰਦੇ ਪਰ ਇਹ ਫੁਕਰੇ ਲਗੜ ਕੰਜਰ ਕਲਾਕਾਰਾਂ ਨੇ ਜਲੂਸ ਘੜਤਾ ਜੱਟ ਬਰਾਦੇ ਆ ਵੀ ਤੇ ਜ਼ਿੰਮੇਦਾਰ ਭਰਾਵਾਂ ਦਾ ਵੀ ਬੇਨਤੀ ਹੈ ਜਿਹੜਾ ਨਿਸ਼ਚਿਤ ਰੇਫਰ ਲੋ ਕੰਟਰੋਲ ਕਰ ਲੋ ਤੇ ਨਹੀਂ ਇਹ ਖਮਿਆਜੇ ਨਾ ਹੋਣ ਵਾਲੇ ਸਮੇਂ ਦੇ ਵਿੱਚ ਭੁੱਤ ਨੇ ਪੈਣਗੇ ਤਾਂ ਫੁਕਰੇ ਲੋਕ ਨੇ ਇਹਨਾਂ ਨੇ ਆਪਣੀ ਮਸ਼ਹੂਰੀ ਲਈ ਇਹ ਸਭ ਕੁਝ ਕਰਨਾ ਹੁੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ